ਭੁੱਖ ਨਹੀਂ ਲੱਗੀ ਮੈਨੂੰ ਨਾ ਕਹੋ ਬਸ
ਮਾਸੀ ਕੀ ਕਿਹਾ ਭਾਬੀ ਨੇ?
ਮਾਸੀ ਖਾਣੀ ਖਾ ਜਿੰਨੀ ਖਾ ਹੁੰਦੀ ਆ ਪਤਾ ਕਰਦੀ ਆ
ਹੂੰ ਹੂੰ ਹੂੰ।
ਇਹ ਇਹ- ਜੇ ਜੇ ਚਾਰ ਕੁ ਫੁਲਕੀਆਂ ਇੱਧਰ ਚੱਲ ਗਈ ਨਾ ਆ ਢੱਡ ਕੱਢਿਆ ਕਰਨਾ ਮਾਸੀ ਵਾਂਗੂ ਆਹ ਦੇ ਕਰਨਾ ਹੋਈ ਊ, ਚੱਕੋ ਕਹਿੰਦਾ ਕਰਨਾ ਮਾਸੀ ਉਹ ਪਈ ਸੋ ਗੱਲ ਤੇਰੀ ਆ ਓਕੇ ਤੁਸੀਂ ਇੰਨੀ ਕੌੜੀ ਕਿਉਂ ਖਾਂਦੇ ਹੋ?
ਉਹ ਕੌੜੀ ਸੀ ਉਹ ਮਿਰਚ ਕੌੜੀ ਸੀ
ਆਹ ਦੇ ਉਹ ਨਾਲੇ ਸਾ
ਰੋਟੀ ਬਹੁਤ ਸਵਾਦ ਆ
ਨਹੀਂ
ਹੂੰ
ਵੀ ਕਿਤੇ ਦੋ ਵੱਧ ਲੱਥ ਗਏ ਗੋਪੀ ਖਾਨ
ਸਾਗ ਮੈਨੂੰ ਵੀ ਮੈਨੂੰ ਦੱਸ ਕਿੱਦਾਂ ਬਹੁਤ ਸਵਾਦ ਆ ਨਾ
ਦੇ ਲੈ ਜਾਦੀ ਆਈ ਆ ਇੱਕ ਦਿਨ ਰੋਟੀ ਨਹੀਂ ਬਣਾ ਕੇ ਖਿਲਾਈ
ਉਹ ਰੋਟੀਆਂ ਹੁਣ ਥੋੜਾ ਪਕਾਉਣਾ
ਕੰਮ ਕੁੰਮ ਨਹੀਂ ਕਰਨ ਲਾਈ ਰੋਟੀਆਂ ਰੋਟੀਆਂ
ਤੇ ਉਹ ਕੰਮ ਕਰਨ ਨਹੀਂ ਆਈ
ਹੋਰ ਇੱਥੇ ਸਨਸਿਲਕ ਦਾ ਪ੍ਰੋਡਕਟ ਵੇਚਣਾ ਹੀ ਹੈ ਜਾਂ ਕਲੀਨਿਕ ਪਲੱਸ ਦਾ ਆਪਕੇ ਬਾਲੋਂ ਮੇਂ ਟੈਂਡਰਫ ਹੈ ਜਾਂ ਕੋਲਗੇਟ ਵੇਚਣਾ ਜਾਂ ਆਪਕੇ ਟੂਥਪੇਸਟ ਮੇਂ ਨਮਕ ਹੈ ਹੋਰ ਉਹ ਕੀ ਕਰ ਰਹੇ ਹੋਰ ਕੀ ਕਰਾਉਣਾ ਉਹਦੇ ਤੋਂ
ਆਹੋ ਪਤਾ ਕਿੱਦਾਂ? ਉਹਦਾ ਆਇਆ ਉਹਦਾ ਕੰਮ ਪਤਾ ਕਿੰਨਾ ਆ
ਕਿ ਕੰਮ ਨੂੰ ਮੈਂ ਹੁਣ ਕੀ ਕਹਿਣ ਲੱਗਾ ਸੀ ਕੰਮ ਨੂੰ ਤੁਸੀਂ ਕੀ ਮੈਂ- ਮਤਲਬ ਤੁਸੀਂ ਕੁਕੜੀਆਂ ਵੇਚਦੇ ਹੋ
ਉਹਨੂੰ ਸਮਝ ਨਹੀਂ ਆਣਾ ਮੇਰਾ ਕੰਮ
ਹਾਂ ਤੇ ਵੇ ਕੰਮ ਕੀ ਕੰਮ ਮੈਂ ਵੀ ਕਰਦਾ ਹੀ ਆ ਕਰਦਾ ਹੀ ਆ ਆਪਣੇ ਘਰ ਨੂੰ ਧੀ ਪੁੱਤ ਕਰਦਾ ਹੀ ਆ ਹੌਲੀ ਹੌਲੀ ਲਾਵਾਂਗੇ ਅਸੀਂ ਹੱਲੇ ਨਹੀਂ
ਹਾਂ ਨਹੀਂ ਹੌਲੀ ਹੌਲੀ ਨਹੀਂ ਭੈਣਾ ਮੈਂ ਵੀ ਕਿਤੇ ਏਦਾਂ ਬ- ਕੁਰਸੀ ਤੇ ਬੈਠੀ ਹੋਵਾਂ ਤੇ ਮੇਰੀ ਨੌ ਰੋਟੀ ਪਕਾ ਕੇ ਪਲੇਟ 'ਚ ਪਾ ਕੇ ਮੈਨੂੰ ਦੇਵੇ ਮੈਂ ਵੀ ਕਹਾਂ ਮੇਰੀ ਨੌ ਆਈ ਹੈ
ਇਹ ਤੁਹਾਡਾ ਸੁਪਨਾ ਸੁਪਨਾ ਹੀ ਰਹਿਣਾ। ਜਿੰਨਾ
ਮੇਰੀ ਗੱਲ ਸੁਣ
ਰੋਟੀ ਲੈ ਕੇ ਆਈ
ਚਿਰ ਗੋਪੀ ਆ
ਉਹ ਨਹੀਂ ਅਟਕ ਜਾ ਹਜੇ ਥੋੜਾ ਜਿਹਾ ਹਜੇ ਹਜੇ ਨਵੀਂ ਨਵੀਂ ਆ ਹਜੇ ਨਹੀਂ
ਮੈਨੂੰ ਮੜ ਜਾ ਹੌਸਲਾ ਜਿਹਾ ਹੋ ਜਾਵੇ ਕਦੋਂ ਨਹੀਂ ਮੇਰੇ ਕਰਮਾਂ 'ਚ ਹੈ ਨਹੀਂ ਹਾਂ
ਹਾਏ ਨੀ ਬੱਬੂ ਵਿੱਚ ਬਾਣੀ ਆ
ਤੂੰ ਕਦੇ ਮਨਪ੍ਰੀਤ ਹਜੇ ਮੈਂ ਹੀ ਖਾਣੀਆਂ ਆ
ਹਾਂ
ਨਹੀਂ ਇਹ ਤਾਂ ਦੁਨੀਆ
ਬਸ ਹਜੇ ਖਾਣੀਆਂ ਹੀ ਆ ਦਊਗੀ ਅਟਕ ਕੇ ਹਜੇ
ਮੈਨੂੰ ਵੀ ਦੇਵੇ ਅਟਕ ਕੇ ਜੋ ਜਹਾਜ਼ੇ ਚੜ ਗਈ
ਤੇ ਜਦ ਫੇਰ ਆਊਗੀ ਫੇਰ ਦੇਣੀ
ਅੰਮਾ ਚੁੱਪ ਬਹੁਤੀ ਨਾ ਬੋਲ ਕਿਤੇ ਉਹੀ ਗੱਲ ਨਾ ਹੋ ਜਵੇ ਤੂੰ ਅੰਮਾ ਚ- ਮਾਸੀ ਨੂੰ ਕਹਿ ਤੂੰ ਥੋੜਾ ਚੁੱਪ ਰਿਹਾ ਕਰ ਮਾਸੀ ਉਹੀ ਗੱਲ ਨਾ ਹੋਵੇ ਮ- ਮੁੰਡਿਆ ਤੇਰੀ ਮਾਂ ਕੁੱਟਣੀ ਕੁੱਟਣੀ ਸੰਦੂਕਾ ਉੱਲੇ ਸੋਭਾ ਤੇਰਾ ਉਹ ਕੰਮ ਨਾ ਹੋਵੇ ਮੇਰੇ ਆ ਕਿਤੇ ਪਾਣੀ ਪੂਣੀ ਗਿਆ ਹੋਵੇ ਲਾਉਣ ਤੇ ਤੈਨੂੰ ਸੰਦੂਕ ਉੱਲੇ ਲਟਾਈ ਹੋਵੇ ਹਨਾ ਡਾਂਗ ਬੜਾ ਬਾ ਏਦਾਂ ਵੀ ਉਹ ਕੰਮ ਨਾ ਹੋਵੇ ਤੇ ਮੇਰੀ ਗੱਲ ਸੁਣ ਲੈ ਮਨਪ੍ਰੀਤ ਤੂੰ ਕੋਟੇ ਦੀ ਸੀ ਨਾ ਮੈਂ ਕੈਮਰਾ ਤੇ ਕੈਮਰਿਆਂ ਦੇ ਵਿੱਚ ਚੱਲ ਉਹ ਤੇ ਸ਼ੁਗਲ ਕਰਦੇ ਮੈਂ ਕੈਮਰਿਆਂ ਦੇ ਵਿੱਚ ਦੇਖਿਆ ਦੋ ਜਣੀਆਂ ਚੁਗਲੀਆਂ ਕਰਦੀਆਂ ਸੀ ਤੁਸੀਂ
ਉਹਨੂੰ ਪਤਾ ਆ ਵੀ ਮੰਮੀ ਸ਼ੁਗਲਾ ਕਰਦੀ ਆ ਹਾਂ ਲੈ ਲਾ। ਮੈਨੂੰ। ਆ ਦੇ ਲੈ ਮਨਵੀਰ ਆਪਣੀ ਸੱਸ ਨੂੰ ਕੱਟ ਦੋ। ਕੌਣ
ਓ ਨੀ ਮੈਂ ਮਰ
ਦੋ ਜਣੇ
ਕੈਮਰੇ ਕੱਢ ਲੈ ਇਹਨੂੰ ਕਹਿ,
ਜਾਵਾਂ
ਤੂੰ ਕਾਹਦੇ ਮਰਨਾ ਮਾਸੀ ਮੇਰੀ ਗੱਲ ਤੂੰ ਕਾਹਦੇ ਮਰਨਾ ਇੱਕ ਨਿੱਕੀ ਜਿਹੀ ਗੱਲ ਪਿੱਛੇ ਤੂੰ ਮਰ ਜਾਣਾ ਗਾਂ ਤੇਰੇ ਪੋਤੇ ਪੋਤੀ ਹੈ ਤੂੰ ਉਹਨਾਂ ਦੇ ਮੂੰਹ ਦੇਖਣਾ ਇੱਧਰ ਤੂੰ ਆਪਣੇ ਭਾਣਜ ਪ- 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 ਪਤਾ ਨਹੀਂ ਕੀ ਸਾਡੇ ਗਾਹਾਂ ਹੁੰਦੇ ਉਹਨਾਂ ਦੇ ਮੂੰਹ ਦੇਖਣੇ ਤੂੰ ਉੱਦਾਂ ਹੀ ਮਰ ਗਈ ਫੇਰ ਕੌਣ ਦੇਖੂ
ਕੈਮਰੇ
ਉਹ ਨਿਆਣੇ ਹੋਣੇ ਹੋਰ ਕੀ ਹੋਣੇ ਆ?
ਚੂਚੇ ਨਹੀਂ ਉਹਨਾਂ ਦੇ ਤੂੰ ਆਹ ਕਹਿਣਾ ਮਾਸੀ
ਉਹ ਕੁੱਤੇ ਦਾ ਹੱਡ
ਅੱਜ ਮੈਂ ਰੋਟੀ ਖਾਣੀ ਆ
ਰੋਟੀ ਮਾਸੀ ਕਿੰਨੀ ਕੁ ਖਾਣੀ ਆ
ਉਹ ਤੂੰ ਮੇਰੀ ਭੈਣ ਨੂੰ ਕਹਿਣਾ ਮਾਸੀ ਕਾਹਦਾ ਕਹਿੰਦਾ ਆ
ਵੀ ਮੈਂ ਕਰਨਾ ਮਾਸੀ ਆ
ਓਕੇ ਆ
ਉਹ ਇੱਕ ਹੋਰ ਮਾਸੀ ਹੁੰਦੀ ਭੀਮ ਚ ਟੁਨ ਟੁਨ ਮਾਸੀ।
ਉਹ ਕੌਣ ਵਾ
ਟੁੰਟਣ ਵਾਲੀ।
ਚਲੋ
ਇੱਕ ਇਹਨੂੰ ਕਹਿ ਭੈਣ ਕਿਸੇ ਨੂੰ ਖਾਂਦੇ ਹੋ ਕਰਦੇ ਨੂੰ ਟੋਕਿਆ ਨਾ ਕਰ ਹਾਂ
ਮੈਂ ਕਿਸੇ ਨੂੰ ਟੋਕਦਾ ਹੀ ਨਹੀਂ ਹੁਣ ਉਧਰ ਨੂੰ ਸਾਡਾ ਇਸ਼ਾਰਾ ਜਾਂਦਾ ਹੀ ਨਹੀਂ।
ਕਿਸੇ ਪਾਸੇ ਨੂੰ ਵੀ ਨਹੀਂ ਜਾਣਾ
ਟੋਕਣਾ ਵੀ ਨਹੀਂਗਾ
ਮੈਂ ਟੋਕਿਆ ਸਾ ਮੈਂ ਕੁਛ ਕਹਿੰਦਾ ਹੀ ਨਹੀਂ।
Thanks ma'am
ਤੇ ਉਹ ਪਤਾ ਕਿਦਾਂ ਨਿਆਣੇ ਰੋਟੀ ਖਾਣ
ਕਿਸੇ
ਮੈਂ ਕਹਿਣਾ ਹੀ ਨਹੀਂ ਅੱਜ ਤੋਂ ਬਾਅਦ ਖਤਮ ਹੈ ਅਗਲੇ ਨੂੰ ਕੁਛ ਕਹਿਣਾ ਕੋਣ ਅੱਜ
ਦੇਖਦੇ ਆ
ਭੈਣ ਸਵੇਰ ਦੀ ਬੈਠੀ ਆ ਭੁੱਖਣ ਭਾਣੇ ਉਹ।
ਤੋਂ ਬਾਅਦ ਨਹੀਂ ਚ- ਮੈਂ ਉਹਨੂੰ ਕਿਹਾ ਮੈਂ ਕਿਹਾ ਮੈਂ ਕਿਹਾ।
ਨਹੀਂ
ਨਹੀਂ ਕਹਿ ਨਹੀਂ ਸਕਦੇ
ਉਹ ਸਵੇਰ ਦੀ ਬੈਠੀ ਰੋਟੀ।
ਨਹੀਂ ਮੈਂ ਕਹਿ ਸਕਦਾ ਹੋ ਗਈ ਲੜਾਈ ਕਹਿੰਦੀ ਮੈਂ ਆਪਣੇ ਡੈਡੀ ਨੂੰ ਕਹਿਣਾ ਇੱਥੇ ਆਟੇ ਦਾ ਇੱਕ ਬੋਰਾ ਸੱਟ ਕੇ ਜਾ ਮੈਂ ਤਾਂ ਰੋਟੀਆਂ ਨੂੰ ਵੀ ਰੋਕਦੇ
ਡਰ ਦਿਸਦਾ ਮੂੰਹ ਤੇ ਡਰ।
ਓਏ ਨੀ ਮੈਂ ਮਾ ਕਰ ਕੇ ਆਉਣ
ਉਹਦਾ ਘਰ ਵਾ ਇਹ।
ਮੈਂ ਆਓ ਕੱਲ ਨੂੰ ਕਹੂੰਗੀ ਇੱਥੇ ਆਂਡਿਆਂ ਦੀ ਟਰੇ ਵੀ ਦੇ ਕੇ ਜਾਓ ਮੈਨੂੰ ਆਂਡਿਆਂ ਤੋਂ ਵੀ ਸਵੇਰ ਨੂੰ ਕਹਿੰਦੇ ਆ। ਪਤਾ 20 ਰੁਪਏ ਦਾ ਇੱਕ ਆਂਡਾ ਜਿਹੜੇ ਦੋ ਖੜਾਈ ਦੇ ਆ।
ਉਹਦਾ ਇੱਥੇ ਘਰ ਵਾ।
ਕਿੰਨੇ ਦਿਨ ਹੋ ਗਏ ਖਾਂਦੇ ਨੂੰ
ਮਨਪ੍ਰੀਤ ਦਾ।
ਮੈਂ ਤਾਂ ਇੱਕ ਦਿਨ ਵੀ ਨਹੀਂ ਆਂਡੇ ਖਾਏ ਇੱਕੋ ਦਿਨ ਖਾਏ ਸੀ ਉਹੀ
ਤਿੰਨ ਚਾਰ ਦਿਨ ਹੋ ਗਏ 40 ਰੁਪਏ ਹੋ ਗਏ ਇੱਕ ਦਿਨ ਉਹ
40 ਰੁਪਏ ਦੇ ਦੋ।
ਖਾਂਦੀ ਨਹੀਂ
40 ਰੁਪਏ ਨਹੀਂ ਸਹੀ ਮਾਤੀ ਲੇਖਾ ਮਾਮਾ ਦੀ ਆਂਦਾ ਰੌਲੇ ਨਾਲ ਹਿਸਾਬ ਚੰਗਾ ਲਾਲੇ ਨਾਲ ਜਵਾਬ ਚੰਗਾ ਸਿੱਧੀ ਜਿਹੀ ਗੱਲ ਆ
ਨਹੀਂ ਇੱਧਰ ਉਹ ਨੌ ਦੀਆਂ ਰੀਸਾਂ ਨਾਲ ਪੱਤੇ ਮੂਲੀਆਂ ਦੇ।
ਮੈਂ ਕਹਿਣਾ ਮੇਰੀ ਮੇਰੀ ਸੁਣੋ ਗੱਲ। ਹੈਂ?
ਮੈਂ ਕਿਹਾ ਨੌ ਜੋ ਖਾਂਦੀ ਪਾਲਕ ਪਨੀਰ। ਉਹਦੀ ਰੀਸ ਨਾਲ ਮੂਲੀਆਂ ਦੇ ਪੱਤੇ।
ਆਵੇ ਮੈਨੂੰ ਘਾਹ ਫੂਸ ਖਾਣ ਲਾਤਾ ਵੇ ਨੌ ਨੇ। ਮੇਰੀ ਸੁਣ ਗੱਲ ਗੋਪੀ ਇੱਧਰ ਨੂੰ ਕੰਨ ਖੋਲ ਕੇ।
ਹਾਂ।
ਉਹ ਜਮਾਨੇ ਚਲੇ ਗਏ। ਜਦੋਂ ਕਹਿੰਦੇ ਹੁੰਦੇ ਸੀ ਬਗਾਨੀ ਆ ਬਗਾਨੇ ਘਰੋਂ ਆਈ ਆ।
ਹੂੰ
ਇਸ ਘਰ ਦੇ ਵਿੱਚ ਮੇਰੀ ਕੁੜੀ ਨੂੰ ਜੇ ਕਿਸੇ ਨੇ ਇਹ ਲਫ਼ਜ਼ ਬੋਲਿਆ ਉਹਦਾ ਇਹ ਘਰ ਵਾ।
ਹੂੰ
ਹੂੰ
ਤੈਨੂੰ ਘਰ ਕੋਈ ਮੇਰੀ ਇੱਕ ਧਿਆਨ ਨਾਲ ਗੱਲ ਸੁਣ ਲਈ।
ਮਸੀ ਮਸੀ ਦੀ ਆ ਪਹਿਲੀ ਲక్ష్ਮੀ ਆ।
ਹਾਂ। ਭੈਣ।
ਤਦੇ ਲక్ష్ਮੀ ਦੀਆਂ ਚੁਗਲੀਆਂ ਕਰਦੇ ਸੀ।
ਉਹ ਲੈ ਤਾਂ ਹਰਾਮ ਦਾ
ਕਾ ਕੀਤੀਆਂ?
ਸੌਂ ਖਾ ਲਓ।
ਇਹਦੇ ਨੂੰ ਮੈਂ ਦੱਸ ਦਿੰਦੀ ਆ
ਮੇਰੇ ਗੁੜ।
ਕਹਿਣਾ ਲੈ ਲੈ ਸਾਡੀ ਥੋੜੀ ਆ। ਇਹਦਾ ਘਰ ਥੋੜੀ ਆ ਜਾ। ਅੱਗੇ ਏਦਾਂ ਬੋਲਦੇ ਹੁੰਦੇ ਸੀ। ਇਹ ਅਗਲੇ ਬੋਲ ਆਪ ਜਿਹੜੀ ਪਿਛਲੇ ਪਾਸੇ ਦੇ।
ਉਹਨੂੰ ਵੀ ਦੇਖ ਲਓ ਆਪਦਾ ਹੀ ਬੰਦੋਬਸਤ ਚਲਾਇਆ
ਜਿਨ੍ਹਾਂ ਨੇ ਆਪਣੇ ਘਰ ਦੀ ਲਾ- ਧੀ ਦੇਤੀ ਹੈ ਨਾ ਲక్ష్ਮੀ ਬਹੁਤ ਕੁਝ ਦੇਤਾ। ਹਾਂ ਅਸੀਂ ਨਹੀਂ ਕਰਦੇ।
ਫਿਰ ਚੁਗਲੀ ਵੀ ਨਾ ਕਰੋ।
ਚੁਗਲੀ ਸਭ ਤੋਂ ਜ਼ਿਆਦਾ ਤੁਸੀਂ ਕਰਦੇ ਆ।
ਜਿੱਦਾਂ ਆਹੋ
ਹਾਂ
ਪਹਿਲਾਂ ਮੇਰੀ ਗੱਲ ਸੁਣੋ ਸਿੱਧੀ ਸਿੱਧੀ ਸਲੈਂਗ
ਨਾਰਦ ਮੁਨੀ
ਨਾ ਜਿੱਦਾਂ ਅਸੀਂ ਆਈਆਂ ਉਦਾਂ ਹੀ ਇਹ ਆਈ ਆ।
ਸਿੱਧੀ ਸਲੈਂਗ ਚ ਗੱਲ ਤੇ ਤੂੰ ਹੀ ਤਾਂ ਆਈਆਂ ਧੱਕੇ ਨਾ ਮਾਸੜ ਦੇ ਗੱਲ ਪਈ ਐ ਮੇਰੇ ਧੱਕੇ ਨਾਲ ਗੱਲ ਪਈ ਐ।
ਹਾਂ
ਉਦੋਂ ਤਾਂ ਮੂੰਹ ਦਿਖਾਉਂਦੇ ਨਹੀਂ ਸੀ ਮਾਸੜ ਨੇ ਛੱਡ ਜਾਣੀ ਸੀ ਯਾ ਮਾਸੜ ਕਿੱਥੇ ਦੁੱਧ ਕਿੱਥੇ
ਇਹਦੇ ਕੋਲ ਕੀ ਪ੍ਰੂਫ ਆ ਧੱਕੇ ਨਾਲ ਗੱਲ ਪਏ।
ਵੀ ਇਹ ਗੱਲ ਦੱਸਾਂ ਜਿਹੜਾ ਸਾਗ ਅੱਜ ਬਣਿਆ ਹਨਾ
ਕਿੱਥੇ ਦੁੱਧ ਤੇ ਕਿੱਥੇ ਕਾਲਾ ਲੂਣ
ਦੇਖਦੇ ਆ ਖਾ ਕੇ ਕੋਈ ਨਹੀਂ।
ਸਾਰੇ ਨੂੰ ਸੌਂ ਲੱਗੇ ਮਨਪ੍ਰੀਤ ਨੂੰ ਪੁੱਛ ਲਾ।
ਟੂਣੀ ਆ ਗਿਆ ਮਾਸੀ ਤੁਹਾਡੀ ਲਵ ਮੈਰਿਜ ਆ?
ਸਾਗ ਮੂਲੀ ਅਦਰਕ
ਉਦੋਂ ਕਿੱਥੇ ਮਾਸੀ ਲਵ ਮੈਰਿਜਾਂ ਦੇ ਜ਼ਮਾਨੇ ਸੀ
ਸਾਲਟ ਨੂਨ ਕਿੱਥੇ ਨੂਨ ਪਾ।
ਇੱਕ ਮਿੰਟ ਓਏ ਇੱਕ ਮਿੰਟ ਆਹ ਲਵ ਮੈਰਿਜ ਦੀਆਂ ਨਿਸ਼ਾਨੀਆਂ।
ਅੱਗੇ ਦਾ ਭੱਜਦਾ।
ਲੈ ਆਹ ਦੇ ਆਹ ਦੇਖ ਲਵ ਮੈਰਿਜ ਦੀਆਂ ਨਿਸ਼ਾਨੀਆਂ।
ਉਹਦੇ ਪ੍ਰਾਹੁਣੇ ਦਾ ਹੁਣ
ਹੈਲੋ। ਅੱਛਾ ਖਾ ਲਓ ਆਪੇ ਚਾ ਚੰਗਾ ਹਰਾਮ ਦਾ ਹਰਾਮ ਦਿਆ ਆ ਹਰਾਮ ਦਿਆ
ਆ- ਆ- ਇੱਕ ਬਰਕੀ ਮਾਸੜਾ ਤੇਰੇ ਮੂੰਹ ਆ ਇਹਦਾ ਫੋਨ ਫੋਨ ਰਾ ਬਰਕੀ ਬਰਕੀ ਪਾ ਦੇ ਮੂੰਹ ਚ। ਨਹੀਂ ਨਹੀਂ ਬਰਕੀ ਪਾ ਦੇ ਮੂੰਹ ਚ ਏਦਾਂ ਪਾ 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 ਪਿਆਰ ਵਾਧਾ ਹੁੰਦਾ।
ਮੈਂ
ਪਿਆਰ ਨਹੀਂ ਇੱਕ ਇੱਕ ਏਦਾਂ ਚਮਚਾ ਪਾ ਦੇ ਉਹਦੇ ਮੂੰਹ ਚ ਏਦਾਂ।
ਮੈਂ ਨਹੀਂ ਪਾਉਣਾ।
ਮੈਂ- ਅੱਛਾ ਹੁਣ ਆ ਤੂੰ ਕਹ ਮਿੱਸੀ।
ਉਹ ਨਹੀਂ ਪਾਉਂਦਾ ਏਦਾਂ।
ਚੱਲ ਠੀਕ ਆ ਭਾਜੀ।
ਅੱਛਾ ਚੰਗਾ।
ਤੂੰ ਕਹ ਮਿੱਸੀ।
ਅਹ ਰੋਟੀ ਖਾ ਲਵੋ ਤੁਸੀਂ ਹੁਣ। ਚੰਗਾ। ਚੰਗਾ ਚੰਗਾ ਇਹ ਬਹੁਤ ਹਰਾਮ ਜ਼ਿਆਦਾ ਇੰਨੀ ਹਟਣਾ ਚੰਗਾ ਖਾ ਲਵੋ ਰੋਟੀ ਫੇਰ ਕਰੂੰ।
ਯਾਰ ਸਾਲਾ ਪਿਆਰ ਮਾਸੀ ਇੰਨਾ ਪਿਆਰ ਤਾਂ ਅੱਜ ਕੱਲ ਲਵ।
ਚੰਗਾ
ਮੈਰਿਜ ਚ ਨਹੀਂ ਚੱਲਦਾ ਜਿੰਨਾ ਤੁਸੀਂ ਇਹ ਰੇਂਜ ਇੰਨਾ ਤੁਸੀਂ ਅਰੇਂਜ ਮੈਰਿਜ ਚ ਤੁਸੀਂ ਚਲਾ ਲਿਆ ਰੋਟੀ ਵੀ ਇੱਕ ਦੂਜੇ ਨੂੰ ਪੁੱਛ ਗਿੱਛ ਕੇ ਖਾਂਦੇ ਆ
ਤੂੰ ਕਹ ਇੰਨਾ ਤਾਂ ਮੇਰਾ ਹੈ ਜਿੰਨਾ ਤੁਹਾਡਾ
ਏਦਾਂ ਹੀ ਆ।
ਫਿਕਰ ਆ।
ਸਾਡਾ ਪਿਆਰ ਆ
ਮਾਸੀ ਥੋੜੀ ਖਾ ਪਿਆਰ ਨਹੀਂ ਹੈਗਾ ਮੂਹਰੇ ਪੈਨਸਲ ਆਉਣ ਵਾਲੀ ਆ।
ਫਿਕਰ ਆ।
ਹਾਏ ਨਹੀਂ ਦੁੱਧ
ਅਜੇ ਹੋ ਗਈ ਆ 24
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਦੁੱਧ ਰੱਖਿਆ। ਆਉਣੀ ਆ ਆਪਣੇ ਆਦਮੀ ਦੀ ਲੈਣੀ ਆ ਉਹਨੇ ਪੈਨਸ਼ਨ
ਦੇਖੋ ਜੀ ਹੁਣ ਐਕਸ਼ਨ ਜਿਹਾ ਵੱਜਾ। ਹੁਣ ਕੋਈ ਆਈ ਧੂਰੋ ਗੱਲ। ਦੱਸੋ।
ਨਾ ਆ ਸਾਢੇ ਤੇਈ ਹਜ਼ਾਰ ਲੱਗਾ ਕੋਰੀਅਰ ਤੇ ਕਮਨ ਦੇ।
ਹਾਂ ਹਾਂ।
ਫੇ ਫੇ ਕੀ ਹੋਇਆ ਆਪਣੇ ਮੁੰਡੇ ਲਈ ਹਾਂ
ਵੀਹ ਹਜ਼ਾਰ ਦਾ ਸਮਾਨ ਆਇਆ। ਪੰਤਾਲੀ ਮੈਂ ਆਪਣੇ ਮੁੰਡੇ ਨੂੰ ਭੇਜੇ ਆ।
ਵਧੀਆ ਗੱਲ ਆ। ਨਾਈਸ
ਨਾਲ ਮੈਂ ਦਾਣੇ ਭੇਜੇ ਲੈ ਕੇ ਭੈਣ ਦੀਏ ਮੂੰਗਫਲੀ
ਹਾਂ
ਕਾਦੇ ਦਾਣੇ?
ਮੱਕੀ ਉਹ ਖਾਂਦਾ ਹੁੰਦਾ।
ਗਾਚਕ
ਉਹ ਮੈਨੂੰ ਪਤਾ ਇਹੀ ਉਹਦੇ ਛੋਟੇ ਛੋਟੇ ਹੁੰਦੇ ਉਹ ਬਹੁਤ ਲਾਈਕ ਕਰਦਾ।
ਥੋੜਾ ਜਿਹਾ ਪਾਇਓ ਬਸ।
ਇਹਦਾ ਲਿਖਾ ਲਿਆ ਹੈ ਨਾਂ।
ਬਸ ਬਸ ਬਸ, ਬਸ, ਬਸ।
ਇਹਦਾ
ਕਿਹਦਾ?
ਮਨਪ੍ਰੀਤ ਦਾ।
ਕਿੱਥੇ?
ਛਾਤੀ ਦੇ।
ਵਧੀਆ ਲਿਖਾ ਲਿਆ ਮਾੜਾ ਸਾਹ ਖਾਣਾ।
ਜਾਂ ਤੁਹਾਨੂੰ ਕੋਈ ਨਾ ਹੈਪੀਨੈਸ ਨਹੀਂ ਹੈਗੀ ਮੈਂ ਨਾਂ ਲਿਖਾਇਆ।
ਤਿੰਨ ਰੋਟੀਆਂ ਖਾ ਕੇ ਵੀ ਮਾੜੀ ਨਹੀਂ
ਆਪਣੀ ਵਹੁਟੀ ਦਾ ਲਿਖਾ ਕੇ ਆਇਆ ਕਮਾਲ
ਪਿੱਛੇ ਹੀ ਇਹਨੇ ਮਾਮੇ ਦਾ ਵੀ ਖਾਇਆ ਜਿਹੜਾ ਥੁੱਕ ਨਾਲ ਮਟੇਤਾ
ਲੈ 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 ਸੱਚੀ ਹੁਣ ਕਸਮ ਖਿਲਾ ਦੇ ਮੈਂ ਆਪਣੀ ਘਰ ਵਾਲੀ ਦਾ ਨਾਂ ਮਤਲਬ ਆਪਣੇ ਜੀਵਨ ਜਾਨੇ ਜਿਗਰ ਦਾ ਨਾਮ ਲਿਖਾ ਲਿਆ ਇੱਥੇ ਮੈਂ।
ਹਾਂ ਤੇ ਲਿਖਾ ਲਿਆ ਤਾਂ ਵਧੀਆ ਗੱਲ ਵਾ ਮਾੜੀ ਗੱਲ ਵਾ।
ਛਾਤੀ ਤੇ ਕੀ ਇਹਦਾ ਕੀ ਆ ਆ ਸਿਰ ਕਾਹਦੇ ਮਾਰਿਆ ਭਾਵਾ ਤੇਰਾ ਪੱਖੇ ਦੇ ਵਿੱਚ ਸਿਰ ਵੱਜੇ।
ਮੈਂ ਥੱਲੇ ਬੈਠੀ ਆ।
ਪਤਾ ਥੋੜੀ ਹੁੰਦਾ ਜੇ ਹਿਸਾਬ ਨਾਲ ਧੌਣ ਮਰੋੜੀ ਧੌਣ ਦੀ ਨਾੜ ਚੜ੍ਹ ਜਾਂਦੀ ਫੇਰ।
ਕਹਿੰਦੀ ਮੈਂ ਥੱਲੇ ਬੈਠੀ ਆ
ਸੱਟ ਮਾਸੀ ਕਾਲਜ ਪਵਾਲਾ ਸਾਗ ਤੈਨੂੰ ਕਿਹੜਾ ਕਹੀ ਨਾ ਗਾਣ ਲੱਗੇ ਆ।
ਭੈਣ ਕਿਤੇ ਸਾਗ ਬਣਿਆ।
ਮਾਂ ਭੈਣ ਇੱਕ ਘਰ ਦੀ ਸਾਗ ਦੀ ਪੂਰੀ।
ਮੈਂ ਇਦਾਂ ਦਾ ਸਾਗ ਕਦੀ ਖਾਧਾ ਨਹੀਂ ਜ਼ਿੰਦਗੀ 'ਚ।
ਹੁਣ ਖਾ ਲਿਆ।
ਹੁਣ ਖਾ ਲਿਆ ਖਾ ਲਿਆ।
ਹੁਣ ਤਾਂ ਖਾ ਲਿਆ।
ਸੀਸਾ ਦਿੰਦੀ ਮੈਂ ਨਬੀ ਅਹ, ਦੂਏ ਨੂੰ ਨਬੀ ਦੇ ਡੈਡੀ ਨੂੰ। ਸੱਚੀ ਕਹਿੰਦੀ ਆ। ਲੈਣਾ ਹੋਰ?
ਮਰਨਾ।
ਹਾਂ ਮੈਂ ਤਾਂ ਵੱਖਰਾ ਪਾ ਕੇ ਖਾਣ ਲੱਗੀ ਆ
ਆ ਓਵਰ ਓਵਰ ਫੈਟ
ਅੱਛਾ ਜਾ
ਹਟ ਜਾ।
ਉਹ ਰੋਟੀ ਏਦਾਂ ਲੱਗਦੀ ਨਹੀਂ ਹੁੰਦੀ ਨਾ ਕਰ।
ਅੱਧਾ ਦੇਣਾ ਰੋਟੀ ਅੱਧੀ ਲੈਣਾ।
ਮਾਸੀ ਕਿਤੇ ਸੈਰ ਸੂਰ ਕਰਿਆ ਆਇਆ ਕਰੋ ਰੋਟੀ ਖਾ ਕੇ ਤਾਂ ਉੱਥੇ ਪਲੇਟਣਾ ਹੀ ਆ ਤੁਸੀਂ।
ਕਰਦੇ ਉਹਨੇ ਕੀ ਕਰੀਏ ਹੁਣ ਵਧੇ ਉਹ ਆ, ਦਵਾਈਆਂ ਖਾਂਦੇ ਆ
ਆਪਾਂ ਭੈਣ ਜਾਂਦੇ ਮੜ ਜਾ ਇੱਧਰ ਨੂੰ ਘੁੰਮਣ।
ਕਿੱਧਰ ਨੂੰ?
ਇੱਧਰ ਨੂੰ।
ਤੂੰ ਖਾ ਥੋੜਾ ਲਾਏ ਹਾਏ। ਉਹਨਾਂ ਨੌਹਾਂ ਦੇ ਵਿੱਚ ਉਹਨਾਂ ਨੌਹਾਂ ਦੇ ਵਿੱਚ ਸਾਡਾ ਫਸਿਆ ਆ।
ਇਹੀ ਤਾਂ ਮਜ਼ਾ ਆਉਂਦਾ ਖਾਣ ਦਾ।
ਇਹੀ ਕਹਿੰਦੇ ਹੁੰਦੇ ਤੁਹਾਡਾ ਬ- ਜਿੰਨੇ ਮਰਜ਼ੀ ਵੱਡੇ ਹੋ ਜਾਓ ਤੁਹਾਡਾ ਨਿਕਲਦਾ ਨਹੀਂ ਸਾਡੇ ਹੱਥਾਂ 'ਚੋਂ।
ਹਾਂ।
ਫਸਿਆ।
ਹੂੰ। ਸਹੀ ਗੱਲ ਆ।
ਮਾਸੀ ਮੈਂ ਤੇ ਹੀ ਆ ਹਟ ਜਾ
ਇਹ 'ਚ ਪਤਾ ਕੀ ਪਾਇਆ ਹੋਰ ਮੈਂ? ਇਹ 'ਚ ਪਤਾ ਕੀ ਪਾਇਆ ਕਹਿੰਦੀ ਨਹੀਂ ਲੈਣਾ।
ਆ ਕਾਲਜ ਚ ਸਾਗ ਹੋਰ ਦੇ ਦੇ।
ਤਰਸ ਆਉਂਦਾ
ਨਿਆਣਿਆਂ ਦੇ ਮੂੰਹ 'ਚੋਂ ਵੀ ਖੂਨ ਨੂੰ ਫਿਰਦੀ ਉਹਦੀ ਦੰਦੀ ਆਪੇ ਹੀ ਵੱਢ ਹੋ ਜਾਣੀ ਸੀ ਉਂਗਲੀ ਤੇ।
ਇਹ ਚ ਪਾਇਆ ਪਤਾ ਕੀ ਕੀ ਆ?
ਕੀ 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 ਪਾਇਆ?
ਇਹ ਚ ਬਰੋਕਲੀ ਵੀ ਪਾਈ ਮੈਂ ਦੋ ਦੋ ਏਡੇ ਏਡੇ।
ਅੱਗ ਲੱਗੇ ਤੇਰੀ ਬਰੋਕਲੀ
ਬਰੋਕਲੀ ਬਰੋਕਲੀ ਪਾਈ ਆ ਇਹ ਤਾਕਤ ਵਾਲੀ ਚੀਜ਼ ਬਣੀ ਆ ਇਹ ਬਹੁਤ।
ਬਸ ਕਰ ਜਾ ਕੇ ਉਹ ਤਾਂ ਕਾਹਤੇ ਪਾਈ ਆ?
ਹੋ ਗਈ ਸਟਾਰਟ ਹੋ ਗਏ
ਉਹਦੇ ਨਾਲ ਤਾਂ ਫਿਰ ਸਵਾਦ ਆਉਂਦਾ ਮੈਨੂੰ ਮੈਂ ਤਾਂ ਹਰੇਕ ਵਾਰੀ ਸਾਗ ਚ ਬਰੋਕਲੀ ਜ਼ਰੂਰ ਪਾਉਂਦੀ ਆ ਮੈਂ।
ਨਾ ਪਾਇਆ ਨਾ ਕਰ
ਐਡੇ ਐਡੇ ਦੋ ਪਾਏ ਮੈਂ ਫੁੱਲ।
ਮੇਥੇ ਪਾ ਇੰਨੇ ਕ।
ਆਈ ਸੋ ਮੇਥੀ ਪਾਏ ਮੈਂ ਨਹੀਂ ਮੇਥੀ ਪਾਈ
ਪਾਲਕ ਮ-
ਮਾਸੀ ਦੀ ਸਬਜ਼ੀ ਰੋਟੀ ਵੱਲੋਂ ਤਾਂ ਸਿਫਤ ਵਾ।
ਪਾਲਕ ਪਾਈ
ਮਾਸੀ ਰੋਟੀ ਸਾਗੀ ਪਾ ਆ ਮਹਾਰਾਜ ਆਲੂਆਂ
ਇੱਕ ਚਾਰ ਤੇ ਇੱਕ ਰੋਟੀ ਸਬਜ਼ੀ।
ਅਚਾਰ ਤਾਂ ਨੰਬਰ 1 ਆ।
ਮਹਾਰਾਜ ਆਲੂਆਂ ਦੀ ਤਰੀ।
ਕਿਤੇ ਦੋ ਆਲੂ ਏਡੇ ਏਡੇ ਵਿੱਚ ਮਟਰ ਕਿਤੇ ਬਹੁਤ ਸਵਾਦ।
ਹਾਏ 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 ਹਾਏ
ਸਾਡਾ ਜਿਗਰਾ ਪੁੱਛ ਕੇ ਦੇਖੋ ਪਾਣੀ ਜਿਹਾ ਹੀ ਕਿੱਦਾਂ ਲੰਘਾਈ ਸਾਲਾ ਸਵਾਦ ਸਵਾਦ ਕਹਿ ਕੇ ਖਾ ਲਈਦੀ ਆ ਗੁਰਜੀਤ ਭਾਜੀ ਆਉਂਦਾ ਬੰਦਾ ਆਉਂਦਾ ਐਡੀ ਦੂਰੋਂ ਕੋਈ ਚਿਕਨ ਚੁਕਨ ਦਾ ਲਾਲਚ ਦਾ ਕਦੇ ਬੱਕਰੇ ਬੱਕਰਿਆਂ ਦਾ ਲਾਲਚ ਦਾ।
ਉਹਨੂੰ ਕਹੋਗੇ
ਗੁਰਜੀਤ ਆ ਜਾ ਆਲੂਆਂ ਦੀ ਤਰੀ ਬਹੁਤ ਆ ਉਹ ਵੀ ਜਵਾਈ ਵਿਚਾਰਾ ਥੈਲਾ ਦਾ ਆ ਖਾ ਲਓ ਭੈਣ ਚੋ ਜਿੱਦਾਂ ਦੀ ਮਿਲਦੀ ਆ।
ਹਾਂ
ਜਵਾਈ ਮੇਰਾ ਭਲਾ ਮਾਨਸ ਆ
ਆ, ਬਹੁਤ। ਨੇ ਕੁੜੀ ਚੋਸਤਾ
ਕੁੜੀ ਵੀ ਮੇਰੀ ਜਾਂਦੀ ਆ। ਲੈ ਮੇਰੀ ਕੁੜੀ ਤੋਂ ਬਾਅਦ।
ਪਤਾ ਕਿੰਨਾ ਕਰਦੀ ਇਹਦਾ?
ਕੋਈ ਨਹੀਂ ਆਪਾਂ ਹੁਣ ਮੰਗਾਉਣੇ ਆ ਥੋੜੇ ਜਿਹੇ। ਚਾਹੀਦੇ ਆ। ਬਹੁਤ ਭਲੀ ਮਾਨਸਾ ਬਹੁਤ ਜ਼ਿਆਦੇ।
ਹੁਣ ਨਹੀਂ।
ਹਾਂ
ਹੁਣ ਤਾਂ ਯਾਦ ਕਰ ਕਾਤੇ ਫਿਰ ਰੱਖਿਆ ਜਾਂ ਤਾਂ ਖਾਣਾ ਨਹੀਂ ਸੀ
ਇਹ ਮਿੰਦੇ ਰੱਖ ਲਿਆ।
ਮਿੰਦਾ ਇਹਦਾ ਛੋਟਾ ਭਰਾ ਪੁੱਛੀਦਾ। ਮਿੰਦਾ ਕੀ ਹੁੰਦਾ? ਬੜ ਜੂ ਮਿੰਦਾ ਕੋਲ ਨਾ ਬੈਠੀ ਹੋਗੀ ਸੁਣੂਗੀ ਗਿਣੂਗੀ ਕੀ ਬੁਰਾ ਪ੍ਰਭਾਵ ਪਊਗਾ?
ਅੱਛਾ ਤੂੰ ਗੋਪੀ ਨੂੰ ਕੀ ਕਹਿੰਦੀ ਆ?
ਗੋਪਸ।
ਗੋਪੀ।
ਨਹੀਂ ਗੋਪਸ ਕਹਿੰਦੀ ਹੈ
ਫਿਰ ਮੈਂ ਉਹ ਬਈ ਕਰ ਮਿੰਦੇ ਨੂੰ ਮਿੰਦੀ ਮਿੰਦੀ ਕਰ
ਬਿਨਸ
ਮੀਨਸ ਮੀਨਸ
ਬਿਨਸ
ਮੈਂ
ਕਹਿ ਮੀਨਸ ਤੇ ਮੋਹਨ ਨੂੰ ਕੀ ਕਹੋਗੀ?
ਮਿੰਦਰ। ਮੋਹਨ ਸਿੰਘ।
ਮੋਹਨ ਸਿੰਘ।
ਨਹੀਂ ਨਹੀਂ ਤੂੰ ਦੱਸੇ ਮਨਪ੍ਰੀਤ ਕੀ ਕਹੋਗੀ?
ਉਹਨੂੰ ਮਾਸੀ ਨੇ ਜੋ ਕਹਿਣਾ ਹੈ।
ਨਹੀਂ ਮਾਸੀ ਤਾਂ ਉਹਨੂੰ ਜਾਨ ਕਹਿ ਦੇਵੇ।
ਮੋਹਨ ਸਿੰਘ।
ਮੁੰਸ ਮੁੰਸ ਕਹਿ ਮੁੰਸ। ਕਹੇ ਮਾਸੀ?
ਮੋਹਨ ਸਿੰਘ।
ਮੁੰਸ। ਮਾਸੀ ਦੇ ਲਾ ਉਹ ਵੀ ਟਾਈਮ ਸੀ ਜਦੋਂ ਪਿਆਰ ਦੀਆਂ ਗੱਲਾਂ ਹੁੰਦੀਆਂ ਸੀ ਤੁਹਾਡੀਆਂ।
ਰਿਟਾਇਰ ਫੌਜੀ ਸਰਦਾਰ ਮੋਹਨ ਸਿੰਘ।
ਆਹ ਗੱਲ ਕੀਤੀ ਆ ਮੈਂ ਦੇਖੀ ਹੁਣ ਮਾਸੀ ਨਾਲੇ ਪੰਪ ਤੇ
ਆ ਮੇਰੇ ਭਾਜੀ ਦੀਆਂ ਕੀ ਰੀਸਾਂ। ਹਾਂ ਮੇਰੇ ਫੌਜੀ ਭਾਜੀ ਦੀਆਂ ਕੀ ਰੀਸਾਂ ਹਾਂ ਆਉਂਦਾ
ਮਾਸੀ ਦੇ ਐ ਕੌਨਫੀਡੈਂਸ ਆਇਆ ਅੰਦਰ ਇਹ ਚੀਜ਼ ਨਾ ਸੁਣ ਕੇ।
ਹਾਂ
ਫਕਰ ਹੁੰਦਾ ਆਪਣੇ ਦਾ।
ਹੁੰਦਾ
ਉਹ ਵੀ ਜਿਹੜੀ ਹੈ ਨਾ ਫੌਜ ਆ ਲੱਗ ਜਾਣੀ। ਤੁਸੀਂ ਮਾਸੜ ਨੂੰ ਪਹਿਲੀ ਵਾਰੀ ਕਿੱਥੇ ਦੇਖਿਆ ਸੀ?
ਮੈਂ ਕਿਤੇ ਵੀ ਨਹੀਂ ਦੇਖਿਆ।
ਦੇਖੋ ਤੇਰੀ ਅੱਖ ਦਾ ਮੋਤੀ ਉਤਰਿਆ ਸੀ।
ਦੇ ਲਾ ਮਨਪ੍ਰੀਤ ਮੋਤੀਆ ਉੱਤਰ ਮੈਂ ਲੈ ਲੈਂਦਾ।
ਫਿਰ ਤੂੰ ਦੇਖਿਆ ਕਾਹਦੇ ਨਹੀਂ?
ਮੈਂ ਦੇਖਿਆ ਹੀ ਨਹੀਂ ਗਾ ਮੈਂ ਭੂਆ ਨੇ ਕੀਤਾ ਸਾਕ ਮੇਰਾ।
ਨਹੀਂ ਮਤਲਬ ਨਹੀਂ ਤੈਂ ਨਹੀਂ ਦੇਖਿਆ ਸੀ ਕਿ ਮੋਹਨ ਸਿੰਘ ਨੇ ਤੈਨੂੰ ਨਹੀਂ ਸੀ ਦੇਖਿਆ?
ਉਸ ਕਿਸੇ ਨੂੰ ਵੀ ਨਹੀਂ ਦੇਖਿਆ ਸੀ
ਇੱਕ ਦੂਜੇ ਨੂੰ ਦੇਖਿਆ ਨਹੀਂ ਸੀ।
ਆ ਲੈ ਲਾ
ਨਹੀਂ ਰਿਵਾਜ ਨਹੀਂ ਸੀ ਉਦੋਂ ਦੇਖਣ ਦਾ।
ਓਕੇ।
ਮੈਂ ਕਿਹੜਾ ਦੇਖਿਆ ਸੀ ਇਹਦੇ ਬੁੜੇ ਨੂੰ?
ਠੀਕ ਆ ਜਦੋਂ ਫਿਰ
ਮੈਂ ਵੀ ਨਹੀਂ ਦੇਖਿਆ ਸੀ।
ਮਾਮਾ ਤੂੰ ਬੱਸ ਕਰ ਤੇਰੀ ਲਵ ਮੈਰਿਜ ਹੋਈ ਆ।
ਸੌ ਲੱਗਾ ਮੈਨੂੰ ਮਹਾਰਾਜ ਦੀ ਹਰਾਮ ਦੇ ਕਹਿ ਦੋ ਆਈ ਆ
ਹਾਂ ਮਿੰਦੇ ਨਾਲ ਹੀ ਹੋਣੀ ਸੀ ਇਹਦੀ ਲੈ ਮਰ ਜੰਨੀ ਮਿੰਦੇ
ਮੈਂ ਤਾਂ ਦੇਖਿਆ ਵੀ ਨਹੀਂ ਉਹਨੂੰ। ਮੈਂ ਤਾਂ ਵਿਆਹ ਤੋਂ ਜਦੋਂ ਮੇਰਾ ਵਿਆਹ ਹੋ ਗਿਆ ਐਡਾ ਝੁੰਡ ਕੱਢਿਆ ਸੀ ਦੂਏ ਨੇ ਹੱਥ ਵੀ ਨਹੀਂ ਹੱਥ ਵੀ ਲਕੋਇਆ ਸੀ।
ਆਹੋ ਲਕੋਏ ਹੁੰਦੇ
ਮੈਨੂੰ ਮੈਨੂੰ ਦੂਏ ਗੱਲ ਸੁਣ ਮੇਰੀ
ਵੇ ਤੈਨੂੰ ਕਰੋਨਾ ਹੋਇਆ ਸੀ? ਨਹੀਂ ਚੱਲ ਚੁੱਪ ਕਰ ਇੱਕ ਮਿੰਟ ਗੱਲ ਇੱਕ ਬੰਦੇ ਜਿਹੜਾ ਬੰਦੇ ਤੋਂ ਸਵਾਲ ਪੁੱਛਣਾ ਉਹਨੇ ਹੀ ਦੇਣਾ ਆਪਣਾ ਫੈਮਿਲੀ ਮੈਟਰ ਵੱਖਰਾ ਉਹ ਚਲੋ ਠੀਕ ਆ ਦਵਾ ਦੇ ਦੋ ਸਾਰੇ ਟੱਬਰ ਦੇ ਜੀਆਂ ਨੂੰ
ਹਾਂ। ਫੇਰ ਤੂੰ ਲਵ ਮੈਰਿਜ ਕਿੱਦਾਂ ਕਹਿੰਦਾ ਆ ਕਿਉਂ ਦੇ
ਦੁੱਧ ਚ ਪਾ ਕੇ।
ਆ ਲਵ ਮੈਰਿਜ ਦੀਆਂ ਨਿਸ਼ਾਨੀਆਂ ਆ ਜਿਹੜਾ ਪ੍ਰੋਜੈਕਟ ਦੋ ਆ ਚੁੱਪ ਵੇ ਚੁੱਪ ਕਰ ਜਾ।
ਇਹ ਨਹੀਂ ਹੁੰਦਾ
ਅੱਛਾ ਫਿਰ ਜਦੋਂ ਤੁਮ ਅਹ, ਮੋਹਨ ਸਿੰਘ ਜੀ ਸਰਦਾਰ ਮੋਹਨ ਸਿੰਘ ਫੌਜੀ
ਹਾਂ
ਕਿਆ
ਜਦੋਂ ਉਹ ਫੌਜ 'ਚ ਚੱਲ ਜਾਂਦੇ ਸੀ ਤੁਸੀਂ ਮਗਰੋਂ ਉਦਾਸ ਹੁੰਦੇ ਉਹਨਾਂ ਮਿਸ ਕਰਦੇ ਸੀ?
ਨਹੀਂ ਮੈਂ ਤਾਂ ਕੋਈ ਨਹੀਂ ਕਰਦੀ ਮੈਂ ਆਪਣੇ ਬੱਚੇ ਪਾਲਦੀ ਸੀ।
ਨਹੀਂ ਜਦੋਂ ਬੱਚੇ ਕਿਹੜੇ ਆਉਂਦੇ ਹੀ ਹੋ ਗਏ ਸੀ? ਮਤਲਬ ਪਹਿਲਾਂ ਵੀ ਫੌਜ 'ਚ ਜਾਂਦੇ ਹੀ ਹੋਣੇ।
ਉਹ ਫੜਾ ਦੇ
ਗਈ ਸੀ ਇੱਕ ਵਾਰੀ।
ਹਾਂ ਫਿਰ ਤੂੰ ਨਾਲ ਗਈ ਸੀ ਮਾਸੀ ਕਦੀ ਫੌਜ 'ਚ?
ਹਾਂ ਹਾਂ ਗਈ ਸੀ
ਕਿੱਦਾਂ ਦਾ ਲੱਗਾ ਇਹ
ਕਚਹਿਰੀ ਕਚਹਿਰੀ ਭੈਣ ਕਿੱਥੇ ਕਚਹਿਰੀ?
ਬਹੁਤ ਸੋਹਣੀ ਮੈਂ ਤੇ ਰਾਂਚੀ
ਰਾਂਚੀ।
ਆ ਰਾ- ਰਾਂਚੀ ਗਈ ਸੀ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ
ਰਾਤ ਹਾਂ
ਮਾਈਕ ਟੈਸਟਿੰਗ
ਕੰਮ ਤਾਂ
ਆ ਬੜ ਜੂ ਮੀਨ ਹਰਾਮ ਦਾ
ਮੈਂ
ਨਹੀਂ
ਇਹ ਇਹ ਮੇਰੇ ਗੱਲ ਸੁਣੋ ਆ ਬੜ ਜੂ ਮੀਨ ਹਰਾਮ ਦਾ
Really nice.
ਮੈਨੂੰ ਨੀ ਪਤਾ
ਮੈਂ ਕਿਹੜਾ ਤੁਹਾਡੇ ਨਕਲੀ ਵਾਲੇ ਦੰਦ ਲੈ ਕੇ ਦੌੜ ਗਿਆ ਤੁਸੀਂ ਮੈਨੂੰ ਹਰਾਮ ਦਾ ਕਹਿ ਦਿੱਤਾ
ਨਕਲੀ ਨਹੀਂ ਦੰਦ ਮੇਰੀ ਭੈਣ ਦੇ ਅਸਲੀ ਆ
ਮਾਸੀ ਦਿਲ ਕਰ ਥੱਪੜ
ਸਾਰੇ
ਹਾਂਜੀ।
ਮਾਰਾਂ ਅੰਬ ਮੂੰਹ ਹੀ ਇਹਦੇ।
ਅਸਲੀ ਆ ਦੰਦ ਹਾਂਜੀ
ਮਾਸੀ ਸਾਰੇ ਅਸਲੀ ਹੈ ਇਹ ਹੀ ਕਿਹੜੀ ਮਾਸੜ ਦੀ ਮਠਿੱਠੇ ਦੀ ਵਿਖਾਨੀਆਂ ਨੇ
ਮਲੱਠੀ ਖਾਂਦਾ ਸੀ ਮਾਸੜ ਇਹਨੂੰ ਵੀ ਖਵਾਉਂਦਾ ਸੀ
ਅੱਛਾ ਫਿਰ ਜਿੱਦਣ ਤੁਸੀਂ ਪਹਿਲੀ ਵਾਰੀ ਮਾ- ਇੱਕ ਮਿੰਟ।
ਕਹਿੰਦਾ ਖਾ ਕੇ ਮਲੱਠੀ ਸਵਰਗਾਂ ਨੂੰ ਚੜ ਜਾਏਗੀ
ਹੂੰ ਅੱਜ ਇਹ ਕੀ ਕਰਦੀ ਆ
ਕਾਲਾ
ਵਾਲਾ
ਪਾਲਾ ਦਾ ਅੱਛਾ ਫਿਰ ਜਦੋਂ ਤੁਸੀਂ ਮੈਨੂੰ ਇਹ ਯਾਰ ਮੈਨੂੰ ਥੋੜਾ ਦਿਮਾਗ ਚੋਂ ਨਿਕਲ ਗਈ ਚਲੋ ਕੋਈ ਨਹੀਂ ਆ ਗਈ ਆ ਜਿੱਦਣ ਤੇ ਇਹ ਮਾਸੜ ਨੂੰ ਪਹਿਲੀ ਵਾਰੀ ਦੇਖਿਆ ਸੀ ਮਾਸੜ ਬੇਹੋਸ਼ ਹੋਇਆ ਸੀ ਕਿ ਤੁਸੀਂ ਬੇਹੋਸ਼ ਹੋਏ ਸੀ
ਹਮ, ਅੱਛਾ ਕੀ ਗੱਲ ਆ, ਅਸੀਂ ਕਿਹੜੇ ਬਿਮਾਰ ਸੀ
ਨਹੀਂ ਸਾਦਮਾ ਪਹਿਲਾਂ ਕਿਹਨੂੰ ਲੱਗਾ ਹੈ? ਤੁਹਾਨੂੰ ਸਾਦਮਾ ਇਹ ਲੱਗਾ ਸੀ ਕਿ ਇੰਨਾ ਸੋਹਣਾ ਹਸਬੈਂਡ ਮੈਨੂੰ ਮਿਲ ਗਿਆ ਤੇ ਮਾਸੜ ਕਹਿੰਦਾ ਹੁਣ ਮੇਰੇ ਪੱਲੇ ਕੀ ਪੈ ਗਿਆ
ਹਾਂ ਮਾਸੀ ਨੂੰ
ਸੰਜੋਗ ਜਿੱਥੇ ਸੀਗੇ ਉੱਥੇ ਹੀ ਆ
ਕਿਉਂ ਵੇ ਸੋਨੇ ਵਰਗੀ ਮੇਰੀ ਭੈਣ
ਨਾ
ਹੁਣ ਮਾਸੀ।
ਵਾ
ਨਾ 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 ਵਾ ਜੋ ਮਰਜ਼ੀ ਕਰ ਲੋ ਦੁਬਾਰਾ ਜਨਮ ਲੈ ਲਵੇ ਤਾਂ ਵੀ ਨਹੀਂ ਉਹਦੇ ਵਰਗੀ ਸੋਹਣੀ ਬਣ ਸਕਦੀ
ਲੈ, ਠੀਕ ਆ ਤੇਰਾ ਮਾਸੜ ਗੋਰਾ ਚਿੱਟਾ ਆ
ਅੱਛਾ ਨਾ ਮੇਰੀ ਗੱਲ
ਗੋਰਾ ਚਿੱਟਾ ਪਰਸਨੈਲਿਟੀ ਦੇਖ ਉਹਦੀ
ਮੇਰੀ ਭੈਣ ਦਾ ਰੰਗ- ਮੇਰੀ ਭੈਣ ਦਾ ਰੰਗ ਮਾੜਾ ਨਹੀਂ ਕਣਕ ਮੰਨਾ ਰੰਗ ਵਾ
ਨਹੀਂ ਫਿਰ ਤੁਸੀਂ ਪਹਿਲਾਂ ਤੋਂ ਇਦਾਂ ਦੇ ਫੈਟੀ ਲੀਵਰ ਵਾਲੇ ਆ ਕਿ ਬਾਅਦ ਚ ਹੋਏ ਵਿਆਹ ਤੋਂ ਬਾਅਦ
ਪਹਿਲਾਂ ਹੀ
ਸ਼ੁਰੂ ਤੇ ਖਾਂਦੇ ਪੀਂਦੇ ਕਰਦੇ ਆ।
ਪਤਾ
ਨਹੀਂ ਮਤਲਬ ਫਿਰ ਸਕੂਟਰ ਤੇ ਮਤਲਬ ਕਿੱਦਾਂ ਸਕੂਟਰ ਤੁਹਾਡਾ ਭਾ- ਭਾਰ ਮੈਨੇਜ ਕਰਦਾ ਸੀ
ਨਹੀਂ ਅਸੀਂ ਖਾ
ਪਹਿਲਾਂ ਮੈਂ ਪਤਲੀ ਜਿਹੀ ਸੀ।
ਉਹ
ਆਹ ਵੀ ਆਹ ਕਾਪੀ ਅਸੀਂ ਖਾਂਦੇ ਪੀਂਦੇ ਦੇ ਘਰ ਦੇ ਨਾਲ ਦੇ ਘਰ ਦੇ ਆ ਖਾਂਦੇ ਪੀਂਦੇ ਘਰ ਦੇ ਨਹੀਂ ਉਹਦੇ ਨਾਲ ਦੇ ਘਰ ਕਿ- ਕਹਿੰਦਾ ਵੀ ਤੁਸੀਂ ਕਿੱਦਾਂ ਇੰਨੇ ਤਕੜੇ ਕਿੱਦਾਂ ਆ ਮੈਂ ਕਿਹਾ ਅਸੀਂ
ਕਹਿੰਦੇ
ਅਸੀਂ ਖਾਂਦੇ ਪੀਂਦੇ ਘਰ ਦੇ ਆ ਨਾਲ ਦਿਆਂ ਦੇ ਨਹੀਂ ਰਾਮ
ਖਾਂਦੇ ਨਾ ਖਾਂਦੇ ਪੀਂਦੇ ਘਰ ਦੇ ਨਾਲ ਦੇ ਘਰ ਦੇ
ਅੱਛਾ ਤੁਹਾਡੇ ਤੇ ਨਾਲ ਦਾ ਘਰ ਖਾਂਦਾ ਪੀਂਦਾ ਸੀ ਤੁਹਾਨੂੰ ਉਹਦੇ ਆ ਹਵਾ ਹੀ ਲੱਗ ਗਈ ਉਹਨਾਂ ਦੀ
ਅਸੀਂ ਖਾਂਦੇ ਪੀਂਦੇ ਸੀ ਅਸੀਂ ਅਸੀਂ ਅਸੀਂ
ਕੀ ਖਾਂਦੇ ਪੀਂਦੇ ਸੀ?
ਕੀ ਖਾਂਦੇ ਮਿੱਟੀ ਚੱਕ ਕੇ ਖਾਂਦੇ ਸੀ
ਕੀ ਖਾਂਦੇ ਪੀਂਦੇ ਸੀ?
ਮਿੱਟੀ ਕਾਹਨੂੰ ਪਾਣੀ ਆ
ਹਾਂ
ਰੋਟੀਆਂ
ਬਹੁਤ ਕੁਛ ਸੀ ਸਾਡੇ ਘਰ
ਕੀ ਕੀ ਸੀ
ਮੱਖਣੀ ਦੁੱਧ ਲੱਸੀ
ਸਾਡਾ ਬਾਬਾ ਸਾਡਾ ਮੇਰੀ ਦਾਦੀ ਮੇਰੇ ਚਾਚੇ ਮੇਰਾ ਪੇ
ਖਾਣ ਨੂੰ ਪੁੱਛਿਆ।
ਖਾਣ ਨੂੰ ਪੁੱਛਿਆ ਦਾਦੇ ਬਾਬੇ ਥੋੜੀ ਖਾ ਗਏ
ਪਤਾ ਕਿੰਨਾ ਸਾਡਾ ਤੇ ਇਹ ਕਰਦੇ ਸੀ
ਓਹ।
ਲੈ
ਯਾਰ ਖਾਣ ਨੂੰ ਪੁੱਛਿਆ
ਖਾਣ ਨੂੰ ਬਥੇਰਾ ਦਿੰਦੇ ਦਿੰਦੇ ਸੀ
ਆ ਆ ਝੂਠ ਚ ਨਿਕਲਿਆ ਝੂਠ
ਦਾਦੀ ਦਾਦੀ ਸਾਡੀ ਬਹੁਤ ਚੰਗੀ ਸੀ ਬਹੁਤ ਚੰਗੀ ਸੀ
ਯਾਰ ਨੇਚਰ ਥੋੜੀ ਪੁੱਛਦੇ ਆ।
ਬਹੁਤ ਚੰਗੀ ਸੀ ਹਾਂ ਨਹੀਂ
ਉਹਦੇ ਉਹਦੇ ਮਾਸੀ ਹੱਸੀ ਹੱਸੀ ਆ ਆ
ਨਹੀਂ ਸਾਡੀ ਦਾਦੀ ਚੰਗੀ ਸੀ।
ਸਾਡੀ ਦਾਦੀ ਨਾ ਸਾਡੀ ਦਾਦੀ
ਤੂੰ ਨਿਆਣਿਆਂ ਦੇ ਮੂੰਹ ਚੋਂ ਨਵਾਲਾ ਖੋ ਕੇ ਸੋਨਾ ਕਿਹੜੇ ਵੇਲੇ ਬਣਾਇਆ ਯਾਰ ਓਏ ਲਾ ਮੈਂ ਮਨਪ੍ਰੀਤ ਦੀਆਂ ਜਿਹੜੀਆਂ ਬਾਲੀਆਂ ਬਣਾਈਆਂ ਉਹਦਾ ਪਤਾ ਕਿੰਨੇ ਦੀਆਂ ਬਣੀਆਂ ਉਹਦਾ ਧਾਰ ਕਰਕੇ ਆਂਦਾ ਸੁਨਿਆਰੇ ਦੇ ਤੂੰ ਇਹ ਕਹਿੰਦੇ ਤੂੰ ਪੁੱਛ ਕੇ ਮਾਸੀ ਉਹ ਕਰਾ ਨੀ ਇਹਨੇ ਸੋਨਾ ਕਿੱਥੋਂ ਪਾ ਲਿਆ
ਓਏ ਓਏ ਟੁੱਟ ਟੁੱਟ ਜਾਣਾ ਹਟ ਜਾ ਫੇਰ? ਓਏ ਓਏ ਕੜਾ ਟੁੱਟ ਜਾਣਾ ਨਾ ਟੁੱਟ ਜਾ ਆਏ ਮੈਂ ਤੇਰੇ ਹੋਲ ਪੈ ਗਿਆ ਜੇ ਉਹਨੂੰ ਵਿਚਾਰੀ ਨੂੰ ਜੁੜੇ ਹੀ ਗਿਆ ਉਹਦੀ
ਆ ਆ ਤੂੰ ਕੜਾ ਕਿੱਥੋਂ ਲਿਆ ਓਏ ਨਿਆਣੇ ਇੱਥੇ ਭੁੱਖ ਨਾਲ ਭੁੱਲਦੇ ਆ ਤੈਂ ਕੜਾ ਕਿੱਥੋਂ ਲੈ ਲਿਆ ਮਾਸੀ ਤੂੰ ਦੇ ਓਏ ਆ ਜਿਹੜੀਆਂ ਮਨਪ੍ਰੀਤ ਨੂੰ
ਛੱਡ ਛੱਡ ਉਹਦਾ ਕੜਾ ਛੱਡ ਉਹਦੀ ਕੁੜੀ ਦੇ ਕੇ ਗਈ ਆ ਉਹਦੀ ਕੁੜੀ ਪਾ ਕੇ ਗਈ ਆ
ਮੇਰੀ ਕੁੜੀ ਪਾ ਕੇ
ਕੁੜੀ ਨਹੀਂ ਜਿਹੜੀਆਂ ਮਨਪ੍ਰੀਤ ਨੂੰ ਬਾਲੀਆਂ ਬਣਾ ਕੇ ਦਿੱਤੇ ਸੁਨਿਆਰੇ ਦੇ ਧਾਰ ਬਣਾ ਕੇ ਦਿੱਤੇ, ਨਿਆਣੇ ਇੱਥੇ ਭੁੱਖ ਨਾਲ ਘੁਲਣ ਡਏ ਆ ਇਹ ਕੜਾ ਪਾ ਲਿਆ ਇਹ ਛੋਲੇ ਦਾ ਕਿ ਸਾਲਾ
ਤੇ ਤੇ ਭੈਣ ਭੈਣ ਦੇ ਕੇ ਗਈ
ਸੋਨਾ ਦਾ ਰਾਂਝਾ ਦੀ ਕੁੜੀ ਲੈ ਕੇ ਆਈ ਬਾਹਰ ਬਣਾ ਕੇ
ਮਾਸੀ ਲਾ ਦੇ
ਸੰਦੀਪ ਉਹ ਰਾਮ ਦੇ ਸੱਚੀ ਲਾਈ
ਹਾਂ ਕਿਉਂ ਲਾ ਦੇ
ਉਹ ਸੋ
ਜਾਂਦਾ
ਕੋਈ ਸਟੰਪ ਛੱਡੀ ਨਹੀਂ ਤੂੰ ਸਾਡੀ ਕਰਾਂ ਤੇ ਜਿਹੜੀ
ਸੁਨਿਆਰੇ ਦੇ ਉਹ ਮਾਸੀ
ਤੈਂ ਸਾਰੀਆਂ ਮੇਰੀਆਂ ਟੁੰਬਾਂ ਲੈ ਲਈਆਂ
ਸਰਿਆ ਨੇ ਨਹੀਂ ਹੈਗੀ ਹਾਂ
ਮਾਸੀ ਇਹ ਵੀ ਰੱਖਦੇ ਨਿਆਣੇ ਭੁੱਖ ਨਾਲ ਘੁਲਦੇ ਰੱਖਦੇ ਤੇਰੇ ਵਰਗੀ ਕੋਈ ਨਹੀਂ ਮਾਸੀ
ਥੱਪੜ ਮਾਰਨਾ ਤੇਰੇ ਮੈਂ
ਆ ਦੋ
ਲਾ ਦੁੱਖਦਾ ਨਹੀਂ ਸਾਡੇ ਦਿਲ ਤੇ ਕੀ ਬੀਤੀ ਹੈ ਮੇਰਾ ਤਾਂ ਦਿਲੇ ਪਾੜ ਚੱਲਾ ਸੀ
ਐਵੇਂ ਮੈਂ ਤੇਰੇ ਥੱਪੜ ਵਾ ਤੇਰੇ ਹੌਲ ਪੈ ਗਿਆ ਤੇ ਕੜਾ ਦੇਖਿਆ
ਯਾਰ ਤੂੰ ਸੋਨਾ ਮਾਸੀ ਕਿੱਦਾਂ ਪਾ ਲਿਆ ਆਪਾਂ ਸੁਨਿਆਰੇ ਤੇ ਰੱਖਣਾ ਆ ਯਾਰ ਸੁਨਿਆਰੇ ਦਾ
ਮੇਰੀ ਮੇਰੀ ਕੁੜੀ ਲੈ ਕੇ ਆਈ
ਤੂੰ ਛੱਡਿਆ ਕੁਛ ਨਹੀਂ ਸਾਡੇ ਕੋਲ ਹਰਾਮ ਦੇ ਨੇ ਮੈਂ ਵਿਆਹ 'ਚ ਵੀ ਨਹੀਂ ਕੁਛ ਪਾਇਆ ਸਾਰਾ ਚੱਕ ਕੇ ਗਹਿਣੇ ਰੱਖ ਦਿੱਤਾ ਹਰਾਮ ਦੇ ਨੇ
ਵਿਆਜ ਦੇਵਾਂਗੇ ਮਾਏ ਮਾਸੀ ਸੁਨਿਆਰੇ ਦੇ ਮਾਸੀ ਲਾ ਦੇ ਸੁਨਿਆਰੇ ਦੇ ਵਿਆਜ ਪਾ-
ਮੈਂ ਮੈਂ ਨਹੀਂ ਲਾਉਣਾ
ਸੁਨਿਆਰੇ ਨੂੰ ਵਿਆਜ ਵੀ ਬਹੁਤ ਪੈ ਗਿਆ
ਹੋਰ ਕੀ ਵਿਆਹ ਕਿਤੇ ਸੌਖਾ ਆਇਆ
ਮਾਸੀ ਦੇ ਦੇ ਕੜਾ ਮਾਸੀ ਕੜਾ ਦੇ ਦੇ ਮਨਪ੍ਰੀਤ ਦੇ ਬਾਲੀਆਂ ਦੇ ਪੈਸੇ ਦੇ ਉਹ ਮਨਪ੍ਰੀਤ ਦੇ ਬਾਲੀਆਂ ਦੇ ਪੈਸੇ ਦੇ ਦੇ ਕੜਾ ਦੇ ਦੇ ਮੈਂ ਕੋਈ ਨਹੀਂ ਆ ਦੇ ਦੇ ਆ
ਛੱਡ ਉਹਦਾ ਕੜਾ ਕੀ ਗੱਲ ਆ ਉਹ ਉਹਨੂੰ ਆ ਠੇਕਾ ਆ ਤੇਰਾ
ਆ ਤੈਨੂੰ ਹਰਾਮ ਦੇ ਆ
ਲਾ ਲਿਆ
ਸਾਲਾ ਅਸਲੀ ਹੈ ਕਿ ਨਕਲੀ ਹੈ?
ਅਸਲੀ ਆ ਸੰਦੀਪ ਲਿਆਈ ਬਣਾ ਕੇ ਬਾਹਰੋਂ
ਮੋਹਰ ਇੰਗਲੈਂਡ ਦੀ ਲੱਗੀ ਹੈ ਕਿ ਇੰਡੀਆ ਦੀ ਹੈ
ਯਾਰ ਇਹ ਸਾਈ ਨੂੰ ਮਨਪ੍ਰੀਤ ਨੂੰ ਪਤਾ ਸੋਨਾ ਕਿਹੜਾ ਆ
ਮਾਂ ਭਰਿਆ ਦੇਤਾ ਓਰੀਜਨਲ
ਆ ਛੱਡਿਆ ਨੇ ਆ ਗਿਆ ਛੱਡਿਆ
ਆ ਕੇ ਨਹੀਂ ਛੱਡਿਆ
ਆਦਰ ਮਾਤਾ ਹੈ ਨਾ ਇਹ ਨਾ।
ਮਾਸੀ ਨਹੀਂ ਯਾਰ ਮਾਸੀ ਇੱਧਰ ਮਾਸੀ ਇੱਧਰ ਆਵਾਜ਼ ਆ
ਮੈਂ ਨੀ ਆਵਾਜ਼ ਆਈ ਆ ਓ ਮਾਸੀ ਭੂ ਭੜਕ ਹੋ ਗਿਆ ਓਹੋ
ਆ ਕਲ ਉਹ ਕਰੀ ਦੀ ਹੁੰਦੀ ਸਿਆਣੇ ਬਿਆਣੇ ਦੀ ਗੱਲ ਨਹੀਂ
ਮਾਸੀ ਹੁਣ ਨਹੀਂ ਭੱਜਣਾ।
ਇਹ ਘਟਨਾ ਕਿੱਥੇ ਵਾਪਰੀ ਘਟਨਾ ਵਾਪਰ ਗਈ ਮਾਸੀ ਨੌ ਮੋਰੇ ਭੂ।
ਚੱਕੀ ਦੀ ਹੁੰਦੀ ਕੜਾ ਦੇ।